ਸਤਿ ਸ੍ਰੀ ਅਕਾਲ ਦੋਸਤੋ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋ। ਅੱਜ ਆਪਾਂ ਗੱਲ ਕਰਦੇ ਹਾਂ ਬੱਚੇਦਾਨੀ ਦੇ ਵਿੱਚ ਰਸੋਲੀ ਬਣਨ ਦਾ ਕਾਰਨ ਕੀ ਹੈ। ਆਯੁਰਵੇਦ ਦੇ ਵਿੱਚ ਰਸੋਲੀ ਨੂੰ ਗੁਲਮ ਕਿਹਾ ਜਾਂਦਾ, ਮਾਡਰਨ ਸਾਇੰਸ ਦੇ ਵਿੱਚ ਸਿਸਟ ਕਿਹਾ ਜਾਂਦਾ, ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਅਸੀਂ ਰਸੋਲੀ ਕਹਿ ਦਿੰਦੇ ਹਾਂ। ਇਹ ਰਸੋਲੀ ਬਣਨ ਦਾ ਜਿਹੜਾ ਕਾਰਨ ਹੈ, ਇਹਦੇ ਵਿੱਚ ਖਰਾਬ ਪਾਚਨ ਪ੍ਰਣਾਲੀ, ਜਿਹਦੇ ਕਰਕੇ ਸਰੀਰ ਦੇ ਵਿੱਚ ਗਰਮੀ ਵੱਧ ਜਾਂਦੀ ਹੈ। ਵਧੀ ਹੋਈ ਗਰਮੀ ਜਿਹੜੀ ਹੈ ਉਹ ਆਪਣੇ ਗੁਣ ਤੋਂ ਦੂਸਰੀ ਜਿਹੜੀ ਵਾਯੂ ਹੈ ਉਹਦੇ ਗੁਣ ਨੂੰ ਬਦਲ ਦਿੰਦੀ ਹੈ, ਯਾਨੀ ਕਿ ਕਫ ਨੂੰ ਵੀ ਬਦਲ ਦਿੰਦੀ ਹੈ ਔਰ ਵਾਯੂ ਨੂੰ ਵੀ ਬਦਲ ਦਿੰਦੀ ਹੈ। ਵਾਯੂ ਜਿੱਥੇ ਵੀ ਰੁਕਦੀ ਹੈ, ਵਾਯੂ ਨਿਕਲਣ ਦਾ ਜਿਹੜਾ ਮਾਰਗ ਹੈ ਅਧੋ ਮਾਰਗ ਹੈ, ਯਾਨੀ ਕਿ ਪਿਸ਼ਾਬ ਔਰ ਲੈਟਰਨ ਰਾਹੀਂ ਹੀ ਸਰੀਰ ਦੀ ਵਾਯੂ ਨਿਕਲਦੀ ਹੈ। ਔਰ ਉਹਨਾਂ ਚੀਜ਼ਾਂ ਦੇ ਵਿੱਚ ਜਾ ਕੇ ਜਦੋਂ ਅਸੀਂ ਵਾਯੂ ਨੂੰ ਰੋਕਦੇ ਹਾਂ, ਕਬਜ਼ ਹੋ ਜਾਂਦੀ ਹੈ ਜਾਂ ਕਈ ਵਾਰੀ ਪਿਸ਼ਾਬ ਰੋਕਦੇ ਹਾਂ, ਮਾਹਵਾਰੀ ਦੇ ਵਿੱਚ ਵਿਗਾੜ ਜਦੋਂ ਪੈ ਪੈਦਾ ਹੁੰਦਾ, ਉਦੋਂ ਵੀ ਵਾਯੂ ਦਾ ਅਵਰੋਧ ਹੁੰਦਾ, ਤਾਂ ਉਹ ਵਾਯੂ ਜਿੱਥੇ ਬੱਚੇਦਾਨੀ ਦੇ ਵਿੱਚ ਜਾਂ।